ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਸੱਜਣੋ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਕਿ ਦੋ ਟਾਈਮ ਲਾਜ਼ਮੀ ਤਸੱਲੀ ਕਰਿਆ ਕਰੋ, ਸੋਏ ਸਵਾਏ ਪਸ਼ੂ ਦੀ ਕੋਈ ਧੁੜਕੂ ਵਾਲੀ ਗੱਲ ਨਾ ਰਵੇ। ਗੱਬਣ ਡੰਗਰ ਨੂੰ ਤਿੱਪ ਕੇ ਵਰਾ ਕੇ ਖੜੋ। ਸੱਜਣੋ, ਅੱਜ ਦੀ ਆਪਣੀ ਵਿਜ਼ਿਟ ਸ਼ਹਿਰ ਖੇਮਕਰਨ, ਜ਼ਿਲ੍ਹਾ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ। ਅਸ਼ਵਨੀ ਸ਼ਾਹ ਕੋਲ ਪਹੁੰਚੇ ਆ, ਦੋ ਵਹਿੜਾਂ ਲੈ ਕੇ ਆਇਆ ਏ। ਅਠਾਰਾਂ ਸਤਾਰਾਂ ਬੌਲਾ ਹਾਜ਼ਰ ਸੱਜਣੋ ਮੌਕੇ ਦਾ। ਬਾਕੀ ਜਾਣਕਾਰੀ ਭਾਅ ਭੱਤੇ ਦੀ ਲੈ ਕੇ ਫੁੱਲ ਵੀਡੀਓ 'ਚ ਦਿੰਨੇ ਆ, ਫਰਜ਼ ਸਮਝ ਕੇ ਐਂਡ ਤੱਕ ਬਣੇ ਰਹੋ। ਕਰਦੇ ਆ ਗੱਲਬਾਤ। ਸ਼ਾਹ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਬਾਬਾ ਜੀ, ਆਇਆਂ ਨੂੰ ਜੀ।
ਧੰਨਵਾਦ ਜੀ, ਚੜ੍ਹਦੀਆਂ ਕਲਾ ਜੀ, ਸ਼ਾਹ ਸ਼ੁਕਰ ਹੈ ਰੱਬ ਦਾ।
ਹਾਂਜੀ, ਬਸ ਪਿੰਡ ਆਪਣਾ ਖੇਮਕਰਨ ਜੀ ਤੇ ਆਪਣਾ ਤਹਿਸੀਲ ਪੱਟੀ ਤੇ ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਐਡਰੈਸ ਕਰੀਏ ਸ਼ਾਹ ਜੀ ਨੋਟ ਜੀ, ਮੋਬਾਈਲ ਨੰਬਰ ਜੀ।
ਮੋਬਾਈਲ ਆਪਣਾ ਇਕਿਆਸੀ ਛਿਆਨਵੇਂ ਨੱਬੇ ਇੱਕੀ ਵੀਹ।
ਠੀਕ ਹੈ ਜੀ, ਤੇ ਸ਼ੁਰੂਆਤ ਕਰੀਏ ਇਤੋਂ ਹਨਾ।
ਇੱਥੇ ਕਰ ਲਓ।
ਲਓ ਜੀ, ਤੇ ਕਿੰਨਾ ਕੁ ਬੌਲਾ ਆਊਗਾ?
ਬਾਰਾਂ ਕਿਲੋ ਬਾਬਾ ਜੀ।
ਬਾਰਾਂ ਕਿਲੋ। ਮਗਰ ਬੱਚਾ
ਨਹੀਂ ਜੀ, ਇਹ ਵੱਛੀ ਆ, ਉਹ ਪਰਾਂ ਬੱਧੀ ਜੀ, ਤੀਸਰਾ ਤਿੰਨ ਦਿਨ ਹੋ ਗਏ ਜੀ ਸੂਈ ਨੂੰ।
ਗੋਰੀ। ਅੱਛਾ, ਤੋਰ ਗਏ।
ਹੋਰ
ਲਓ ਜੀ, ਬਾਰਾਂ ਕੁ ਕਿਲੋ ਬੌਲੇ ਤੋਂ ਸਟਾਰਟਿੰਗ ਹੋਈ ਸੱਜਣੋ। ਪੰਦਰਾਂ ਦੇ ਦੇ, ਸੋਲਾਂ ਦੇ ਦੇ। ਥਾਣ ਵੇਖੋ ਮੱਝਾਂ ਵਾਲੇ ਲੱਗੇ।
ਚਵਾਈ ਬਹੁਤ ਲੱਗੀ।
ਠੀਕ ਹੈ ਜੀ। ਲਓ ਜੀ, ਆਹ ਵੱਛੀ ਆ ਗਈ ਨਾ, ਲਾਲ ਵੱਛੀ ਆ ਗਈ।
ਹਾਂਜੀ, ਆਓ।
ਲੈ ਮੋੜ ਲਿਓ,
ਉਹ ਜਾਂਦੀ
ਲੈ ਚਲੋ।
ਸੁਮੜ
ਸ਼ਾਹ ਜੀ ਰੇਟ ਕੀ ਕਰ ਦਈਏ?
ਬਾਬਾ ਜੀ, ਰੇਟ ਫਿਕਸ ਹੀ ਹੋਣਗੇ ਇੱਕੋ ਹੀ,
ਨਹੀਂ, ਥੋੜਾ ਬੜਾ ਛੋਟ ਛਾਪਾ ਕਰ ਦਿਓ।
ਫਿਰ ਉਹਨੇ ਵੱਧ ਮੰਗ ਲੈਨੇ ਆ।
ਨਾ ਮੰਗਿਓ।
ਨਹੀਂ ਜੇ ਫਿਰ ਸੱਤਰ ਪਝੱਤਰ ਮੰਗ ਲੈਨੇ ਆ।
ਹਾਂਜੀ, ਨਾ ਮੰਗਿਓ, ਜਾਇਜ਼
ਇੱਕੋ ਹੀ ਬਾਬਾ ਜੀ, ਜਾਇਜ਼ ਹੀ ਹੁੰਦਾ ਆਪਣਾ ਕੰਮ, ਪੰਜਾਹ ਦੀ ਹਾਂ ਨਾ ਹੋਏਗੀ, ਇੱਕੋ ਹੀ ਰੇਟ ਹੋਏਗਾ।
ਜਾਇਜ਼ ਕਰ ਛੱਡ ਦਿਓ, ਛੱਡ ਦਿਓ ਕੋਈ ਦੋ ਹਜ਼ਾਰ।
ਛੱਡ ਦੇਣੇ ਫਿਰ ਪਝੱਤਰ ਮੰਗ ਲੈਨੇ, ਫਿਰ ਪੰਜ ਸੱਤ ਹਜ਼ਾਰ ਛਡਾ ਲਿਓ।
ਨਹੀਂ, ਅੜਤਾਲੀ ਦੀ ਕਰ ਦਈਏ ਜੈਸਨ।
ਨਹੀਂ ਬਾਬਾ ਜੀ, ਪੰਜਾਹ ਹਜ਼ਾਰ ਦੀ ਵੈਟ ਦਾਂਗੇ ਆਪਾਂ, ਜਲ ਪਾਣੀ ਲੈਣਾ ਹੈ, ਜਲ ਪਾਣੀ ਵਾਲਾ ਹੀ ਕੰਮ ਆ।
ਕਰ ਦੇ, ਕਰ ਦੇ, ਆਖੀ ਮੰਨ ਲਓ, ਕਰ ਮੰਨ ਲਓ।
ਨਹੀਂ ਦੇ ਦਾਂਗੇ ਪੰਜਾਹ ਹਜ਼ਾਰ, ਚਲੋ ਛੱਡ ਦਾਂਗੇ।
ਹੂੰ, ਚੱਲ ਹਜ਼ਾਰ ਛੱਡ ਦਿਓ, ਛੱਡ ਦਿਓ, ਛੱਡ ਦਿਓ। ਲਓ ਜੀ, ਦੂਜੇ ਨੰਬਰ ਵਾਲੀ ਜਰਸੀ ਕ੍ਰੋਸ ਆ ਗਿਆ ਨਾ।
ਹਾਂਜੀ, ਇਹ ਬੱਚਾ ਜੀ, ਬੱਚਾ ਬੜਾ ਤਗੜਾ ਜੀ ਆ, ਬੜਾ ਤਗੜਾ ਭਾਜੀ।
ਇਹਦੇ ਮਗਰ ਵੱਛੀ ਤੇ ਵੱਛਾ ਜੀ? ਵੱਛਾ ਆ ਗਿਆ। ਵੱਛਾ ਬੜਾ ਤਗੜਾ ਦਿੱਤਾ ਨੇ ਹਨਾ। ਤੇ ਇਹਦੇ ਕੋਲ ਬੌਲਾ
ਇਹਦੇ ਥੱਲੇ ਬਾਬਾ ਜੀ ਕੋਈ ਸਤਾਰਾਂ ਅਠਾਰਾਂ ਸਤਾਰਾਂ ਅਠਾਰਾਂ ਕਿਲੋ ਬੋਲਾ ਹੈ।
ਇਹ ਕਿਦਨ ਸੂਈ?
ਕੱਲ ਸੂਈ।
ਇਹ ਕੱਲ ਦੀ ਸੂਈ ਆ।
ਹਾਂਜੀ, ਕੱਲ।
ਠੀਕ ਆ, ਤੋਰ ਦਈਏ। ਲਓ ਸੱਜਣੋ, ਸਤਾਰਾਂ ਅਠਾਰਾਂ ਸਤਾਰਾਂ ਅਠਾਰਾਂ ਕਿਲੋ ਬੌਲੇ ਤੋਂ ਸਟਾਰਟਿੰਗ ਹੋਈ ਆ। ਥਾਣ ਬੜਾ ਸੋਹਣਾ ਮੱਝਾਂ ਵਾਲਾ ਲੱਗਾ, ਵਾਹ ਵਾਹ।
ਵੈੜ ਦਾ ਕੱਦ ਵੇਖੋ।
ਵਾਹ ਵਾਹ ਵਾਹ, ਬਹੁਤ ਚੰਗੀ ਹੈ ਨਾ।
ਹੈਂ,
ਕੱਦ ਬੜਾ ਹੈ ਹਨਾ, ਕੱਦ ਤੁਹਾਡੇ ਮੋਢੇ ਤੇ ਆਉਂਦੀ ਜਿੱਡੀ ਜਵਾਨ ਆ।
ਕੱਦ ਬਹੁਤ ਜ਼ਿਆਦਾ, ਵੱਡੀ ਕੱਦ ਬਹੁਤ ਜ਼ਿਆਦਾ, ਫੁੱਲ ਕੱਦ ਹੀ ਆ।
ਬਿਲ ਵੱਡੇ ਢਾਂਚੇ ਜਾ ਕੇ ਹਨਾ।
ਹਾਂਜੀ, ਗਾਵਾਂ ਨਿੱਕੀਆਂ ਲੱਗਦੀਆਂ ਨੇ ਸਾਹਮਣੇ।
ਬਿਲਕੁਲ ਬਿਲਕੁਲ ਜੀ। ਤੇ ਇਹਦਾ ਰੇਟ?
ਬਾਬਾ ਜੀ ਇੱਕੋ ਹੀ ਰੇਟ ਹੋਏਗਾ ਜੀ।
ਹਾਂਜੀ
ਮੁੱਲ ਭਾਵੇਂ ਮੇਰੇ ਤੋਂ ਪਝੱਤਰ ਕਰਾ ਲਓ, ਮੇਰੇ ਤੋਂ ਅੱਸੀ ਕਰਾ ਲਓ, ਸੱਠ ਹਜ਼ਾਰ ਦੀ ਗਾਂ ਦੇ ਦਿਆਂਗੇ।
ਜੀ, ਚੱਲ ਹਜ਼ਾਰ ਛੱਡ ਦਿਓ ਇਹਦਾ ਵੀ, ਇੱਕ ਹਜ਼ਾਰ।
ਚਲ ਛੱਡ
ਲਓ ਜੀ ਸੱਜਣੋ, ਇੱਕ ਹਜ਼ਾਰ ਇਹਦਾ ਤੇ ਇੱਕ ਹਜ਼ਾਰ ਉਹਦਾ, ਛੋਟ ਕਰਵਾਤੀ ਹੈ, ਜ਼ਿਆਦਾ ਨਹੀਂ ਆ, ਰੇਟ ਫਿਕਸ ਕੀਤਾ ਹੈ। ਤੇ ਤਾਜ਼ੀਆਂ ਸੂਈਆਂ।
ਬਾਬਾ ਜੀ, ਐਡੀ ਗਾਂ ਕੋਈ ਹੱਥ ਨਹੀਂ ਰੱਖਣ ਦਿੰਦਾ ਸੱਠ ਹਜ਼ਾਰ ਦੀ।
ਹੂੰ ਜੈ ਜਾ। ਲਓ ਜੀ,
ਐਦਾਂ ਥਣ ਲੱਗਾ ਹੋਵੇ।
ਖਰੀਦਦਾਰੀ ਕਰਿਓ। ਸਤਿ ਸ਼੍ਰੀ ਅਕਾਲ ਜੀ।